ਕਿਉਂ ਆਪਣੀ ਭੈਣ ਤੋਂ ਰੱਖੜੀ ਹਾਂ ਦੂਜੀ ਤੇ ਅੱਖ ਰੱਖ ਲਈ? ਕਿਉਂ ਆਪਣੀ ਭੈਣ ਤੋਂ ਰੱਖੜੀ ਹਾਂ ਦੂਜੀ ਤੇ ਅੱਖ ਰੱਖ ਲਈ? ਕਿਉਂ ਵਿੱਚ ਬਾਜ਼ਾਰਾਂ ਅਣਖਾਂ ਵਾਲੇ ਲੋਕ ਪਏ ਨੇ ਸੁੱਤੇ? ਕਈ ਆਪਣੀ ਭੈਣ ਲਈ ਸ਼ੇਰ ਬਣਨ ਤੇ ਦੂਜੇ ਲਈ ਕੁੱਤੇ। ਇੱਥੇ ਆਪਣੀ ਭੈਣ ਲਈ ਸ਼ੇਰ ਬਣਨ ਤੇ ਦੂਜੀ ਲਈ ਕੁੱਤੇ। ਇੱਥੇ ਆਪਣੀ ਭੈਣ ਲਈ ਸ਼ੇਰ ਬਣਨ ਕਈ ਦੂਜੀ ਲਈ ਕੁੱਤੇ। ਇੱਥੇ ਹਲਕੇ ਫਿਰਦੇ ਕੁੱਤਿਆਂ ਨੇ ਇੱਕ ਧੀ ਨੂੰ ਨੋਚ ਕੇ ਖਾ ਲਿਆ ਏ। ਪਹਿਲਾਂ ਨਾਂ ਸੀ ਆਸਿਫਾ, ਹੁਣ ਮੋਮਿਤਾ ਨਾਂ ਅਖਵਾ ਲਿਆ ਏ। ਇੱਥੇ ਹਲਕੇ ਫਿਰਦੇ ਕੁੱਤਿਆਂ ਨੇ ਇੱਕ ਧੀ ਨੂੰ ਨੋਚ ਕੇ ਖਾ ਲਿਆ ਏ। ਪਹਿਲਾਂ ਨਾਂ ਸੀ ਆਸਿਫਾ, ਹੁਣ ਧੀ ਨੇ ਨਾਂ ਬਦਲਾ ਲਿਆ ਏ। ਕਾਨੂੰਨ ਬਣਾਓ ਐਸੇ ਧੀਆਂ ਮਰਨ ਹੀ ਨਾ ਬੇਰੁੱਤੇ। ਕਈ ਆਪਣੀ ਭੈਣ ਲਈ ਸ਼ੇਰ ਬਣਨ ਤੇ ਦੂਜੀ ਲਈ ਕੁੱਤੇ। ਕਿੰਨੇ ਆਪਣੀ ਭੈਣ ਲਈ ਸ਼ੇਰ ਬਣਨ ਤੇ ਦੂਜੀ ਲਈ ਕੁੱਤੇ। ਇੱਥੇ ਆਪਣੀ ਭੈਣ ਲਈ ਸ਼ੇਰ ਬਣਨ ਕਈ ਦੂਜੀ ਲਈ ਕੁੱਤੇ। ਬਲਾਤਕਾਰੀ ਨੇ ਬਾਬੇ ਇੱਥੇ, ਭਗਤ ਵੀ ਬਣਨੇ ਉਦਾਂ ਹੀ। ਇਲਾਜ ਇਹਨਾਂ ਦਾ ਇੱਕੋ ਹੀ ਹੈ, ਬਸ ਲਾਉਣਾ ਪੈਣਾ ਸੋਧਾ ਹੀ। ਬਲਾਤਕਾਰੀ ਨੇ ਬਾਬੇ ਇੱਥੇ, ਭਗਤ ਵੀ ਬਣਨੇ ਉਦਾਂ ਹੀ। ਇਲਾਜ ਇਹਨਾਂ ਦਾ ਇੱਕੋ ਹੀ ਹੈ, ਬਸ ਲਾਉਣਾ ਪੈਣਾ ਸੋਧਾ ਹੀ। ਜਿੰਨੀ ਮੇਰੀ ਸੋਚ ਸੀ ਗਾਣਾ ਲਿਖਤਾ ਕੁੱਤਿਆਂ ਉੱਤੇ। ਕਈ ਆਪਣੀ ਭੈਣ ਲਈ ਸ਼ੇਰ ਬਣਨ ਤੇ ਦੂਜੀ ਲਈ ਕੁੱਤੇ। ਇੱਥੇ ਆਪਣੀ ਭੈਣ ਲਈ ਸ਼ੇਰ ਬਣਨ ਕਈ ਦੂਜੀ ਲਈ ਕੁੱਤੇ। ਇੱਥੇ ਆਪਣੀ ਭੈਣ ਲਈ ਸ਼ੇਰ ਬਣਨ ਕਈ ਦੂਜੀ ਲਈ ਕੁੱਤੇ।